ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਪਿਆਰਿਓ, ਕੁਝ ਦਿਨਾਂ ਤੋਂ ਇੱਕ ਮੁੱਦਾ ਅੱਗ ਵਾਂਗ ਫੇਰ ਭਖਦਾ ਜਾ ਰਿਹਾ। ਬਹੁਤ ਸਾਰੇ ਵੀਰ ਉੱਤੇ ਬੋਲਦੇ ਵੀ ਪਏ ਆ ਤੇ ਬਹੁਤ ਸਾਰਿਆਂ ਨੇ ਸ਼ਾਇਦ ਬੋਲਣਾ, ਤੇ ਮੈਂ ਪਹਿਲੇ ਵੀ ਦੋ ਵਾਰ ਇਸ ਮਸਲੇ ਤੇ ਵੈਸੇ ਬੋਲ ਚੁੱਕਿਆ ਆ, ਤੇ ਉਹ ਦੋ ਵੀਡੀਓ ਮੈਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪਾ ਦਿਆਂਗਾ, ਉਹ ਦੋ ਵੀਡੀਓ ਵੀ ਤੁਸੀਂ ਜ਼ਰੂਰ ਸੁਣ ਲਿਓ ਗੁਰੂ ਪਿਆਰਿਓ। ਉਹ ਮੁੱਦਾ ਇਹ ਹੈ ਵੀ ਸਾਡੇ ਗੁਰੂ ਨੂੰ ਭਗਤ ਨਾ ਆਖੋ, ਕਿਉਂਕਿ ਤੁਸੀਂ ਭਗਤ ਤਾਂ ਕਰਕੇ ਕਹਿੰਦੇ ਹੋ ਕਿ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਨਹੀਂ ਕਰਦੇ ਜਾਂ ਸਤਿਕਾਰ ਨਹੀਂ ਕਰਦੇ। ਹੁਣ ਇਹ ਲੋਕ ਉਹ ਆਖ ਰਹੇ ਜਿਹੜੇ ਖੁਦ ਨੂੰ ਰਵਿਦਾਸੀਆ, ਚਮਾਰ ਜਾਂ ਜਿਹੜੇ ਲੋਕ ਖੁਦ ਨੂੰ ਬੋਧੀ ਅੰਬੇਡਕਰੀ ਸਮਝਦੇ ਆ, ਇਹ ਉਹ ਲੋਕ ਆ ਗੁਰੂ ਪਿਆਰਿਓ। ਇਹ ਲੋਕ ਵਿਰੋਧ ਕਰ ਰਹੇ ਵੀ ਸਾਡੇ ਗੁਰੂ ਨੂੰ ਭਗਤ ਨਾ ਆਖੋ। ਹੁਣ ਬੜੀ ਹੈਰਾਨਗੀ ਦੀ ਗੱਲ ਹੈ ਗੁਰੂ ਪਿਆਰਿਓ ਕਿ ਇਹ ਲੋਕੀ ਭਗਤ ਸ਼ਬਦ ਇੰਨਾ ਛੋਟਾ ਆ ਕਿ ਜੇਕਰ ਭਗਤ ਰਵਿਦਾਸ ਜੀ ਉਹਨਾਂ ਨਾਲ ਭਗਤ ਲੱਗ ਗਿਆ ਤੇ ਉਹ ਛੋਟੇ ਹੋ ਗਏ, ਜਾਂ ਭਗਤ ਕਹਿਣ ਨਾਲ ਉਹਨਾਂ ਦੀ ਸ਼ਖਸੀਅਤ ਨੂੰ ਕੋਈ ਫਰਕ ਪੈ ਜਾਂਦਾ ਜਾਂ ਉਹਨਾਂ ਦੀ ਵਡਿਆਈ ਘਟ ਜਾਂਦੀ ਆ? ਨਹੀਂ ਗੁਰੂ ਪਿਆਰਿਓ, ਉਹਨਾਂ ਦੀ ਵਡਿਆਈ ਉਦੋਂ ਘਟਦੀ ਆ ਅਸਲ 'ਚ ਆਪਣੇ ਗੁਰੂ ਦਾ ਜੇਕਰ ਇਹ ਸਮਝਦੇ ਹੀ ਆ ਕਿ ਗੁਰੂ ਸਾਡੀ ਜਾਤ ਦਾ ਇਹਨਾਂ ਨੇ ਹਾਈਜੈਕ ਕਰ ਲਿਆ, ਪਹਿਲੀ ਗੱਲ ਤਾਂ ਹੈਗਾ ਨਹੀਂ, ਪਰ ਜੇਕਰ ਸਮਝਦੇ ਆ ਤੇ ਬੇਅਦਬੀ ਸਭ ਤੋਂ ਵੱਡੀ ਇਹ ਕਰਦੇ, ਕਿਉਂਕਿ ਗੁਰੂ ਉਹਦਾ ਹੁੰਦਾ ਜਿਹੜਾ ਚੇਲਾ ਆਪਣੇ ਗੁਰੂ ਦੇ ਕਹੀਆਂ ਗੱਲਾਂ ਤੇ ਪਹਿਰਾ ਦੇਵੇ। ਹੁਣ ਗੁਰੂ ਰਵਿਦਾਸ ਮਹਾਰਾਜ ਦੀ ਆਰਤੀ ਆ, ਉਹ 'ਚ ਸਾਫ਼-ਸਾਫ਼ ਹੈ ਕਿ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਉਹ ਸਤਿਗੁਰ ਸੱਚੇ ਪਾਤਸ਼ਾਹ ਤੇ ਆਖ ਰਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿ ਤੁਸੀਂ ਮੂਰਤੀ ਪੂਜਾ ਕਰਨੀ ਨਹੀਂ ਆ, ਤੁਸੀਂ ਕੋਈ ਜੋਤਾਂ ਧੂਫਾਂ ਅਗਰਬੱਤੀਆਂ ਜਗਾਉਣੀਆਂ ਨਹੀਂ ਆ, ਤੇ ਤੁਸੀਂ ਲੋਕਾਂ ਨੇ ਤੇ ਬਾਬਾ ਜੀ ਦੇ ਨਾਮ ਤੇ ਬਣਾ ਕੇ ਡੇਰੇ ਮੰਦਰ ਤੇ ਉੱਥੇ ਧਰਾ ਧਰ ਮੂਰਤੀ ਪੂਜਾ ਹੋ ਰਹੀ ਆ, ਜੋਤਾਂ ਧੂਫਾਂ ਅਗਰਬੱਤੀਆਂ ਜਗਾਈਆਂ ਜਾ ਰਹੀਆਂ। ਆਹ ਜਿਹੜੀ ਆਰਤੀ ਆ ਹਰ ਇੱਕ ਗੁਰੂ ਘਰ ਵਿੱਚ ਪੜ੍ਹੀ ਜਾਂਦੀ ਆ, ਪਰ ਤੁਸੀਂ ਖੁਦ ਹੀ ਜੇਕਰ ਤੁਸੀਂ ਗੁਰੂ ਨੂੰ ਅਪਣਾ ਹੀ ਲਿਆ, ਵੱਖਰੇ ਹੋ ਹੀ ਗਏ। ਹੁਣ ਵੱਖਰੇ ਹੋਏ ਗੁਰੂ ਪਿਆਰੇ ਵੇਖੋ, ਵੱਖਰੇ ਹੋਏ ਸਭ ਕੁਝ ਕਾਪੀ ਪੇਸਟ, ਬਾਣੀ ਗੁਰੂ ਗ੍ਰੰਥ ਸਾਹਿਬ ਚੋਂ ਕੱਢੀ, ਜੈਕਾਰਾ ਸਾਡਾ ਕਾਪੀ ਪੇਸਟ, ਫਤਿਹ ਸਾਡੀ ਕਾਪੀ ਪੇਸਟ, ਆਪਣਾ ਕਹਿ ਲਈਏ ਉਹਨੂੰ ਨਿਸ਼ਾਨ ਸਾਹਿਬ ਸਾਡਾ ਕਾਪੀ ਪੇਸਟ। ਹੁਣ ਜੇਕਰ ਵੱਖਰੇ ਵੀ ਹੋ ਕੇ ਤੁਸੀਂ ਕੰਮ ਹੀ ਉਹ ਕਰਨੇ ਬ੍ਰਾਹਮਣਵਾਦ ਵਾਲੇ, ਮਨੂਵਾਦ ਵਾਲੇ, ਤੇ ਫਿਰ ਵੱਖਰੇ ਹੋਣ ਦਾ ਫਾਇਦਾ ਕੀ ਸੀ? ਵੱਖਰੇ ਹੋ ਕੇ ਤੁਸੀਂ ਗੁਰੂ ਰਵਿਦਾਸ ਦੀ ਤੇ ਮੰਨੀ ਨਹੀਂ। ਕਿੱਥੇ ਲਿਖਿਆ ਗੁਰੂ ਰਵਿਦਾਸ ਦੇ ਨਾਮਦਾਨ ਵੰਡੋ? ਕਿੱਥੇ ਲਿਖਿਆ ਦੇਹਧਾਰੀ ਗੁਰੂ ਦੀ ਪ੍ਰਥਾ ਚਲਾਓ? ਫਿਰ ਇਹਨਾਂ ਦਾ ਡੇਰੇ ਦਾ ਸਾਧ, ਮੈਂ ਆਹ ਫੋਟੋ ਤੁਸੀਂ ਵੇਖੋ ਤੇ ਮੈਂ ਇੱਕ ਕਮੈਂਟ ਸੈਕਸ਼ਨ 'ਚ ਵੀ ਫੋਟੋ ਪਾ ਦਿਆਂਗਾ। ਇਹਨਾਂ ਦੇ ਡੇਰੇ ਦਾ ਸਾਧ ਅੰਮ੍ਰਿਤ ਬਾਣੀ ਜਿਹੜਾ ਇਹਨਾਂ ਨੇ ਗ੍ਰੰਥ ਵੱਖਰਾ ਕੀਤਾ, ਉਹ 'ਚ ਗੁਰੂ ਰਵਿਦਾਸ ਦੇ 40 ਸ਼ਲੋਕ ਪਾ ਕੇ, ਸਾਧਾਂ ਵੱਲੋਂ ਲਿਖੀਆਂ ਕਵਿਤਾਵਾਂ ਪਾ ਕੇ, ਉਹਨੂੰ ਸੰਪੂਰਨ ਗ੍ਰੰਥ ਬਣਾ ਕੇ ਇੱਕ ਹਿਸਾਬ ਦਾ ਆਪਣੇ ਵੱਲੋਂ ਨੇ ਅੰਮ੍ਰਿਤ ਬਾਣੀ ਨਾਮ ਦਿੱਤਾ। ਉਹ ਅੰਮ੍ਰਿਤ ਬਾਣੀ ਦੇ ਬਰਾਬਰ ਇਹਨਾਂ ਦੇ ਡੇਰੇ ਦਾ ਸਾਧ ਬਹਿ ਕੇ ਸੰਗਤਾਂ ਕੋਲੋਂ ਪੈਰੀਂ ਹੱਥ ਲਵਾਈ ਜਾ ਰਿਹਾ, ਗੋਡੇ ਘੁਟਾਈ ਜਾ ਰਿਹਾ। ਉੱਥੇ ਕਿਸੇ ਦੀ ਭਾਵਨਾਵਾਂ ਨਹੀਂ ਭਟਕੀ, ਉੱਥੇ ਗੁਰੂ ਰਵਿਦਾਸ ਦਾ ਸਤਿਕਾਰ ਕਿਸੇ ਨੂੰ ਨਹੀਂ ਪਤਾ ਹੋ ਰਿਹਾ ਕਿ ਨਹੀਂ ਹੋ ਰਿਹਾ। ਪਰ ਕੋਈ ਭਗਤ ਕਹਿ ਜੇ ਤੇ ਸਾਡਾ ਖੂਨ ਉਬਾਲੇ ਮਾਰਨਾ ਸ਼ੁਰੂ ਕਰ ਦਿੰਦਾ।
ਵੀ ਨਹੀਂ ਜੀ ਨਹੀਂ, ਕਿਸੇ ਨੇ ਭਗਤ ਕਹਿ ਤਾ ਤੇ ਗੁਰੂ ਰਵਿਦਾਸ ਦਾ ਸਤਿਕਾਰ ਨਹੀਂ ਕਰਦੇ, ਇੱਜ਼ਤ ਨਹੀਂ ਕਰਦੇ। ਹੁਣ ਗੁਰੂ ਪਿਆਰਿਓ, ਇਹ ਲੋਕ ਅਸਲ 'ਚ ਜਾਤ ਪਾਤ ਵਿੱਚ ਗ੍ਰਸਤ ਹੋ ਚੁੱਕੇ ਆ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਗੁਰਬਾਣੀ, ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦੀ ਆ, ਸਾਂਝੀਵਾਲਤਾ ਦਾ ਸੰਦੇਸ਼ ਦਿੰਦੀ ਆ। ਹੁਣ ਇਹ ਜਿਹੜੇ ਇਹ ਇੱਕੋ ਜਾਤ ਨੂੰ ਰੱਟਾ ਮਾਰੀ ਜਾਂਦੇ ਵੀ ਸਾਡਾ ਗੁਰੂ ਰਵਿਦਾਸ, ਸਾਡਾ ਗੁਰੂ ਰਵਿਦਾਸ। ਤੁਹਾਡਾ ਭਾਈ ਕਿੱਥੋਂ ਹੋ ਗਿਆ? ਤੁਹਾਡਾ ਤਾਂ ਹੋ ਜੇ ਤੁਸੀਂ ਇਹਦੀ ਗੱਲ ਮੰਨੋਗੇ ਤੇ। ਹੁਣ ਗੁਰੂ ਪਿਆਰਿਓ, ਇਹ ਜਿਹੜੇ ਕੁਝ ਕੁ ਲੋਕ ਆ, ਇਹ ਪੰਜਵੇਂ ਪਾਤਸ਼ਾਹ ਦੇ ਵਿਰੋਧੀ ਆ, ਪੰਜਵੇਂ ਪਾਤਸ਼ਾਹ ਦਾ ਵਿਰੋਧ ਕਰ ਰਹੇ ਸ਼ਰੇਆਮ ਕਿ ਭਗਤ ਹੁਣ ਪੰਜਵੇਂ ਪਾਤਸ਼ਾਹ ਨੇ ਲਿਖਿਆ, ਕਿਸੇ ਆਮ ਵਿਅਕਤੀ ਨੇ ਲਿਖਿਆ। ਹੁਣ ਜੇਕਰ ਗੁਰੂ ਰਵਿਦਾਸ ਦੀ ਫੋਟੋ ਕੋਈ ਕਾਲਪਨਿਕ ਬਣਾਉਂਦਾ, ਵੇਖੋ, ਬ੍ਰਾਹਮਣ ਵੱਲੋਂ ਤਿਆਰ ਕੀਤੀ ਇਹਨਾਂ ਨੂੰ ਫੋਟੋ ਕਬੂਲ ਹੈ, ਜਿਹਦੇ ਵਿੱਚ ਸਤਿਗੁਰੂ ਜੀ ਦੇ ਵਾਲ ਖਿਲਾਰੇ ਹੋਏ ਪਿਛਾਂਹ ਨੂੰ ਸੁੱਟੇ ਆ ਤੇ ਮੱਥੇ ਤੇ ਤਿਲਕ ਆ, ਹੱਥ 'ਚ ਮਾਲਾ, ਗਲੇ 'ਚ ਮਾਲਾ, ਲਾਗੇ ਕਮੰਡਲ ਪਿਆ, ਸਾਰਾ ਮਤਲਬ ਕਹਿ ਲਈਏ ਬ੍ਰਾਹਮਣਵਾਦੀ ਭੇਸ ਆ। ਪਰ ਜਦੋਂ ਕੋਈ ਵੀਰ ਭੈਣ ਭਰਾ ਪੋਸਟ ਸ਼ੇਅਰ ਕਰ ਦਿੰਦਾ ਕੋਈ ਪੱਗ ਵਾਲੀ, ਤੇ ਇਹਨਾਂ ਨੂੰ ਅੱਗ ਲੱਗ ਜਾਂਦੀ ਆ। ਇਹਦਾ ਮਤਲਬ ਇਹ ਗੁਰੂ ਗੋਬਿੰਦ ਸਿੰਘ ਦੇ ਦੁਸ਼ਮਣ ਆ। ਗੁਰੂ ਗੋਬਿੰਦ ਸਿੰਘ ਦੇ ਦੁਸ਼ਮਣ ਹੋ ਗਏ, ਗੁਰੂ ਅਰਜਨ ਪਾਤਸ਼ਾਹ ਦੇ ਦੁਸ਼ਮਣ ਹੋ ਗਏ। ਫਿਰ ਸਾਫ਼ ਪਤਾ ਲੱਗਦਾ ਵੀ ਸਿੱਖੀ ਦੁਸ਼ਮਣ ਇਹ ਲੋਕ ਅਸਲ 'ਚ। ਇਹਨਾਂ ਨੂੰ ਸਿਖਾਇਆ ਹੀ ਇਹੋ ਕੁਝ ਜਾ ਰਿਹਾ ਵੀ ਤੁਸੀਂ ਸਿੱਖੀ ਤੇ ਸਿੱਖੀ ਵਿਚਾਰਧਾਰਾ ਨੂੰ ਖਤਮ ਕਰਨਾ, ਜਿਵੇਂ ਇਹਨਾਂ ਨੇ ਅੱਜ ਬਾਬਾ ਰਵਿਦਾਸ ਦੀ ਵਿਚਾਰਧਾਰਾ ਨੂੰ ਖਤਮ ਕਰ ਦਿੱਤਾ, ਖਤਮ ਹੀ ਕਰ ਦਿੱਤਾ। ਜਦੋਂ ਉਹਨਾਂ ਨੇ ਮੰਨਣੀ ਨਹੀਂ, ਉਹਨਾਂ ਨੇ ਮੂਰਤੀਆਂ ਬਣਾ ਕੇ ਪੂਜੀ ਜਾਓ, ਜੇ ਸਾਡੀ ਸ਼ਰਧਾ, ਫਿਰ ਤੁਹਾਡੀ ਸ਼ਰਧਾ ਤੇ ਬਾਹਮਣਾਂ ਦੀ ਨਹੀਂ ਸ਼ਰਧਾ, ਜਿਹਨੂੰ ਤੁਸੀਂ ਸਾਰੇ ਪਿੱਟ ਸਿਆਪਾ ਪਾਈ ਰੱਖਦੇ ਕਿ ਬਾਹਮਣ ਮੂਰਤੀ ਪੂਜਾ ਕਰਦਾ, ਦੇਵੀ ਦੇਵਤਿਆਂ ਨੂੰ ਪੂਜਦਾ, ਉਹਦੀ ਵੀ ਸ਼ਰਧਾ ਭਾਈ। ਅਸਲ 'ਚ ਇਹ ਲੋਕ ਗੁਰੂ ਪਿਆਰਿਓ ਉਹ ਆ ਜਿਨ੍ਹਾਂ ਬਾਰੇ ਸਾਹਿਬ ਕਾਸ਼ੀ ਰਾਮ ਨੇ ਬੜੇ ਨਿਧੜਕ ਹੋ ਕੇ ਕਿਹਾ ਸੀ ਕਿ ਦੁਆਬੇ ਦਾ ਚਮਾਰ ਵਿਕਾਊ ਆ। ਇਹ ਉਹ ਲੋਕ ਆ ਜਿਨ੍ਹਾਂ ਨੇ ਅੱਜ ਦੇ ਟਾਈਮ ਵਿੱਚ ਬਸਪਾ ਦਾ ਖੁਰਾ ਖੋਜ ਮਿਟਾ ਤਾ ਇੰਡੀਆ ਵਿੱਚੋਂ, ਪੰਜਾਬ ਵਿੱਚੋਂ ਬਸਪਾ ਦਾ ਖਾਨਾ ਤਬਾਹ ਕਰਤਾ। ਅੱਜ ਬਸਪਾ ਪਾਰਟੀ ਨੂੰ ਪੰਜਾਬ ਵਿੱਚ, ਇੰਡੀਆ ਵਿੱਚ ਕੁੱਤਾ ਨਹੀਂ ਪੁੱਛਣ ਡਿਆ, ਉਹ ਵੀ ਇਹਨਾਂ ਦੀ ਬਦੌਲਤ ਆ, ਕਿਉਂਕਿ ਇਹਨਾਂ ਨੇ ਇੱਕੋ ਜਾਤ ਨੂੰ ਅਹਿਮੀਅਤ ਦਿੱਤੀ, ਇੱਕੋ ਜਾਤ ਦੇ ਪ੍ਰਧਾਨ, ਇੱਕੋ ਜਾਤ ਦਾ ਸਾਰਾ ਕੁਝ। ਅੱਜ ਬਸਪਾ ਖਤਮ ਹੋ ਗਈ। ਹੁਣ ਇਹਨਾਂ ਰਾਜਨੀਤਿਕ ਕਰੀਅਰ ਜ਼ੀਰੋ ਖਤਮ ਹੋ ਗਿਆ। ਹੁਣ ਇਹ ਵਿਚਾਰੇ ਇੱਧਰ ਨੂੰ ਤੁਰੇ ਫਿਰਦੇ ਆ, ਹੁਣ ਇਹ ਗੁਰੂਆਂ ਦੀ ਵਿਚਾਰਧਾਰਾ ਨੂੰ ਲਾਂਬੂ ਲਾਉਣ ਨੂੰ ਤੁਰੇ ਫਿਰਦੇ ਆ। ਇਹ ਲੋਕ ਜਿਹੜੇ ਕਹਿੰਦੇ ਅਸੀਂ ਸੰਵਿਧਾਨ ਦੀ ਜੈ ਕਾਰ ਕਰਦੇ, ਸੰਵਿਧਾਨ ਦੀ ਜੈ, ਸੰਵਿਧਾਨ ਜੈ ਸੰਵਿਧਾਨ, ਜਦੋਂ ਕਿ ਸੰਵਿਧਾਨ ਦੇ ਅਕੋਰਡਿੰਗ ਸੁਪਰੀਮ ਕੋਰਟ ਦੇ ਜੱਜ ਨੇ, ਇੱਕ ਹਾਈ ਕੋਰਟ ਦੇ ਜੱਜ ਨੇ ਐਲਾਨ ਕਰ ਦਿੱਤਾ, ਫੈਸਲਾ ਸੁਣਾਇਆ ਕਿ ਮਜ਼੍ਹਬੀ ਸਿੱਖਾਂ ਨੂੰ ਤੇ ਵਾਲਮੀਕੀ ਭਾਈਚਾਰੇ ਨੂੰ 12% ਕੋਟਾ ਮਿਲੇਗਾ। ਤੇ ਇਹ ਲੋਕ ਜਿਹੜੇ ਜੈ ਜੈ ਸੰਵਿਧਾਨ ਕਰਦੇ ਆ, ਜਿਹੜੇ ਖੁਦ ਨੂੰ ਚਮਾਰ, ਰਵਿਦਾਸੀਆ ਜਾਂ ਬੋਧੀ ਅਖਵਾਉਂਦੇ ਆ ਜਾਂ ਕਹਿੰਦੇ ਜਾਂ ਸਮਝਦੇ ਆ, ਇਹੋ ਲੋਕ 21 ਤਰੀਕ ਨੂੰ ਭਾਰਤ ਬੰਦ ਕਰਨ ਦੀਆਂ ਸਾਜ਼ਿਸ਼ਾਂ ਕਰ ਰਹੇ ਆ। ਦੇਖੋ, ਗਰੀਬ ਲੋਕਾਂ ਨੂੰ ਕੋਟਾ ਮਿਲ ਰਿਹਾ, ਇਹਨਾਂ ਢਿੱਡ ਪੀੜ ਪੈ ਗਈ, ਪਰ ਕਿਸੇ ਡੇਰੇਦਾਰ ਨੇ, ਕਿਸੇ ਨੇ ਇਹਨਾਂ ਦਾ ਵਿਰੋਧ ਨਹੀਂ ਕੀਤਾ ਵੀ ਤੁਸੀਂ ਜੇਕਰ ਕਿਸੇ ਨੂੰ ਕੁਝ ਮਿਲ ਰਿਹਾ ਕਾਨੂੰਨ ਦੇ ਤਹਿਤ ਮਿਲਣ ਦਿਓ, ਤੁਹਾਡੇ ਘਰੋਂ ਥੋੜ੍ਹੀ ਜਾ ਰਿਹਾ, ਤੁਹਾਡੀ ਜੇਬ 'ਚੋਂ ਥੋੜ੍ਹੀ ਜਾ ਰਿਹਾ। ਜੇਕਰ ਤੁਹਾਨੂੰ ਵੀ ਕੋਟਾ ਮਿਲੇ ਤਾਂ ਉਹਨਾਂ ਨੂੰ ਮਿਲੇ, ਤੁਹਾਡੀ ਢਿੱਡ ਪੀੜ ਕਿਉਂ ਪੈ ਗਈ ਭਾਈ? ਇਹ ਲੋਕ ਐਡੇ ਇਨਸਾਨੀਅਤ ਦੇ ਦੁਸ਼ਮਣ ਆ। ਮੈਂ ਤਾਂ ਅੱਜ ਤੁਹਾਨੂੰ ਸਾਰਿਆਂ ਨੂੰ ਕੀ ਗੱਲ ਕਹਿਣਾ ਚਾਹਾਂਗਾ ਵੀ ਜੱਟਵਾਦ ਤੋਂ, ਬ੍ਰਾਹਮਣਵਾਦ ਤੋਂ, ਮਨੂਵਾਦ ਤੋਂ ਵੱਧ 1000 ਗੁਣਾ ਦਰਜੇ ਜੇਕਰ ਕੋਈ ਖਤਰਨਾਕ ਸਿੱਧ ਹੋ ਰਿਹਾ, ਉਹ ਆ ਚਮਾਰਵਾਦ। ਇਹਨਾਂ ਲੋਕਾਂ ਦੇ ਸਿਰ ਤੇ ਚੜ੍ਹ ਕੇ ਚਮਾਰਵਾਦ ਤਾਂਡਵ ਕਰ ਰਿਹਾ। ਜਾਤ ਪਾਤ ਵਿੱਚ ਅੰਨ੍ਹੇ ਹੋ ਗਏ ਇਹ ਲੋਕ, ਇਹਨਾਂ ਨੂੰ ਪਤਾ ਹੀ ਨਹੀਂ ਪਈ ਅਸੀਂ ਕਰ ਕੀ ਰਹੇ ਹਾਂ। ਇੱਕ ਪਿੱਛੇ ਜਿਹੇ ਵੀਰ ਨੇ ਕਿਹਾ ਕਿ ਮੈਂ ਉਹ ਜਿਹਨੇ ਗੁਰੂ ਰਵਿਦਾਸ ਨੂੰ ਫਲੈਕਸ ਬੋਰਡ ਤੇ ਭਗਤ ਲਿਖਿਆ, ਮੈਂ ਉਹਦੀ ਧੌਣ ਘਰ ਜਾ ਕੇ ਲਾਹ ਦਾਂਗਾ। ਦੱਸੋ ਵੀ ਇਹ ਜਿਹੜੇ ਬਿਆਨ ਹੈ, ਇਹ ਗੈਰ ਸੰਵਿਧਾਨਿਕ ਨਹੀਂ ਆ? ਇਹੋ ਜਿਹੀ ਬਿਆਨਬਾਜ਼ੀ ਕਰਨਾ, ਕੀ ਅਸੀਂ ਧੱਕੇ ਨਾਲ ਕਿਸੇ ਨੂੰ ਕਹਿ ਦਈਏ ਵੀ ਤੂੰ ਗੁਰੂ ਕਹਿ ਸਾਡੇ ਗੁਰੂ ਨੂੰ? ਇਹ ਤੇ ਫਿਰ ਔਰੰਗਜ਼ੇਬ ਵਾਲੀ ਵਿਚਾਰਧਾਰਾ ਹੋ ਗਈ ਗੁਰੂ ਪਿਆਰਿਓ, ਵੀ ਸਾਡੇ ਗੁਰੂ ਨੂੰ ਗੁਰੂ ਕਹਿ, ਨਹੀਂ ਤੇ ਤੇਰੀ ਧੌਣ ਲਾਹ ਦਿਆਂਗੇ। ਜਿਵੇਂ ਔਰੰਗਜ਼ੇਬ ਕਹਿੰਦਾ ਸੀ, ਮੇਰਾ ਧਰਮ ਕਬੂਲ ਕਰੋ, ਨਹੀਂ ਤੇ ਤੁਹਾਡੇ ਮੈਂ ਜਨਊ ਲਾ ਲਾ ਜਾਨੋਂ ਮਾਰ ਦੂੰਗਾ। ਫਿਰ ਇਹ ਇੱਕ ਹਿਸਾਬ ਦੇ ਗੁਰੂ ਰਵਿਦਾਸ ਦੇ ਨਹੀਂ, ਇਹ ਔਰੰਗਜ਼ੇਬ ਦੇ ਵਾਰਸ ਆ, ਜਿਹੜੇ ਅੱਜ ਫਿਰ ਸਿੱਖਾਂ ਨਾਲ ਟਾਕਰਾ ਲੈਣ ਆ ਰਹੇ ਆ। ਤੇ ਸਾਡੀ ਗੁਰੂ ਦੀ ਔਰੰਗਜ਼ੇਬ ਨਾਲ ਲੱਗਦੀ ਸੀ, ਤੇ ਸਾਡੀ ਵੀ ਇਹੋ ਜਿਹੀ ਔਰੰਗਜ਼ੇਬ ਦੀ ਔਲਾਦਾਂ ਨਾਲ ਲੱਗੇਗੀ। ਹੁਣ ਕੁਝ ਕੁ ਗਧੇ ਲੋਕ ਉੱਠ ਕੇ ਕਹਿੰਦੇ ਪਏ ਕਿ ਗੁਰੂ ਗ੍ਰੰਥ ਸਾਹਿਬ 'ਚ ਜੇਕਰ ਭਗਤ ਲਿਖਿਆ ਤੇ ਇਹ ਸੋਧ ਦਾ ਵਿਸ਼ਾ। ਮੈਂ ਤੇ ਗੱਲ ਕਹਿਣਾ, ਜਿਹੜਾ ਇੰਨੀ ਗੱਲ ਕਹਿੰਦਾ ਉਹ ਸਾਹਮਣੇ ਆਵੇ, ਛਿੱਤਰ ਪਰੇਡ ਕਰਾਂਗੇ ਇਹੋ ਜਿਹੇ ਬੰਦਿਆਂ ਦੀ। ਜਿਹੜਾ ਇੰਨੀ ਗੱਲ ਕਹਿੰਦਾ, ਸੋਧ ਨਹੀਂ ਕਰਾਂਗੇ, ਸੋਧਾ ਲਾਵਾਂਗੇ ਤੁਹਾਡਾ। ਹੁਣ ਤੁਹਾਨੂੰ ਉਹ ਜੁੱਤੀ ਫੇਰਾਂਗੇ ਜਿਹੜੀ ਤੁਸੀਂ ਯਾਦ ਰੱਖੋਗੇ, ਜਿਹੜੇ ਕਹਿੰਦੇ ਗੁਰੂ ਗ੍ਰੰਥ ਸਾਹਿਬ 'ਚ ਗਲਤ ਲਿਖਿਆ ਜੇਕਰ ਭਗਤ ਲਿਖਿਆ ਤੇ। ਉਹ ਗੁਰੂ ਗ੍ਰੰਥ ਸਾਹਿਬ ਸੰਪੂਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ। ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸੰਪੂਰਨਤਾ ਕਰਕੇ ਉਹਨਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਰਾਜੇ ਮਹਾਰਾਜੇ ਦਾ ਖਿਤਾਬ ਦਿੱਤਾ। ਸਾਡੇ ਗੁਰੂ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ। ਪਰ ਇਹ ਅੰਨ੍ਹੀਆਂ ਭੇਡਾਂ, ਇਹਨਾਂ ਨੂੰ ਪਤਾ ਹੀ ਕੱਖ ਨਹੀਂ ਆ। ਬੇਵਕੂਫ ਜਾਤ ਪਾਤ ਚ ਅੰਨ੍ਹੀਆਂ ਹੋਈਆਂ, ਪਖੰਡ ਅੰਧ ਵਿਸ਼ਵਾਸ ਦੇ ਸਿਰ ਤੇ ਚੜ੍ਹ ਕੇ ਇੰਨਾ ਕੂਕਦਾ ਪਿਆ ਕਿ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਇਹ ਗੁਰੂ ਪਿਆਰਿਓ ਗੱਲ ਹੋਰ, ਇਹ ਹਰ ਵਾਰ ਇੱਕੋ ਗੱਲ ਆਖ ਦਿੰਦੇ ਆ ਕਿ ਜੱਟਾਂ ਨੇ ਗੁਰਦੁਆਰੇ ਤੇ ਕਬਜ਼ਾ ਕੀਤਾ, ਜੱਟਾਂ ਨੇ ਪ੍ਰਬੰਧਕ ਕਮੇਟੀ ਤੇ ਕਬਜ਼ਾ ਕੀਤਾ। ਯਾਰ, ਜੱਟਾਂ ਨੇ ਜੇਕਰ ਕਬਜ਼ਾ ਕੀਤਾ ਆ, ਤੁਹਾਨੂੰ ਲੱਗਦਾ, ਪਹਿਲੀ ਗੱਲ ਤੇ ਸਾਨੂੰ ਅੰਮ੍ਰਿਤਧਾਰੀ ਬੰਦੇ ਵਿੱਚ ਕੋਈ ਜੱਟ, ਕੋਈ ਚਮਾਰ, ਕੋਈ ਛੀਂਬਾ, ਕੋਈ ਮਹਾਸ਼ਾ ਨਜ਼ਰ ਨਹੀਂ ਆਉਂਦਾ। ਸਾਨੂੰ ਅੰਮ੍ਰਿਤਧਾਰੀ ਬੰਦੇ ਵਿੱਚ ਸਿੱਖ ਨਜ਼ਰ ਆਉਂਦਾ ਸਿਰਫ, ਪਰ ਇਹਨਾਂ ਨੂੰ ਤੇ ਜੱਟ ਨਜ਼ਰ ਆਉਂਦੇ ਸਾਰੇ ਪਾਸੇ। ਹੁਣ ਇਹ ਕਹਿੰਦੇ ਜੱਟਾਂ ਨੇ ਕਬਜ਼ਾ ਕਰ ਲਿਆ, ਮੰਨ ਲਓ ਆਪਾਂ ਕਹਿੰਦੇ ਜੱਟਾਂ ਨੇ ਕਬਜ਼ਾ ਕਰ ਲਿਆ, ਤੇ ਕਬਜ਼ਾ ਕੌਣ ਕਰਦਾ? ਜੇਕਰ ਤੁਹਾਡੇ ਗਲੀ ਮੁਹੱਲੇ, ਕਿਤੇ ਪਿੰਡ 'ਚ ਕੋਈ ਕਿਤੇ ਜਗ੍ਹਾ ਤੇ ਪਲਾਟ ਤੇ ਕੋਈ ਕਬਜ਼ਾ ਕਰਦਾ, ਤੇ ਕਬਜ਼ਾ ਉਹ ਕਰਦਾ ਜਿਹਦੇ ਵਿੱਚ ਕਬਜ਼ਾ ਕਰਨ ਦਾ ਦਮ ਹੁੰਦਾ ਗੁਰੂ ਪਿਆਰਿਓ, ਜਿਹੜਾ ਮਰਦ ਹੁੰਦਾ, ਅਣਖੀ ਸੂਰਮਾ ਹੁੰਦਾ। ਲੱਲੂ ਪੰਜੂ ਬੰਦੇ ਕਬਜ਼ਾ ਨਹੀਂ ਕਦੀ ਕਰ ਸਕਦੇ ਕਿਤੇ। ਜੇਕਰ ਜੱਟਾਂ ਨੇ ਕਬਜ਼ਾ ਕੀਤਾ ਤੇ ਉਹਨਾਂ ਦੀ ਔਕਾਤ ਹੈ ਕਬਜ਼ਾ ਕਰਨ ਦੀ, ਉਹਨਾਂ 'ਚ ਉਹ ਗੱਲਬਾਤ ਹੈ ਕਬਜ਼ਾ ਕਰਨ ਦੀ, ਤੇ ਉਹ ਕਬਜ਼ਾ ਕਰਕੇ ਗੁਰੂ ਘਰਾਂ ਦਾ ਪ੍ਰਬੰਧ ਸੰਭਾਲ ਵੀ ਰਹੇ ਆ। ਤੇ ਤੁਸੀਂ ਇੱਧਰੋਂ ਖੱਤੀ ਕਢਾਈ, ਇੱਧਰੋਂ ਯੂਪੀ ਦੇ ਭਈਆਂ ਲਈ ਸ਼ਕਲਾਂ ਬਣਾਈਆਂ, ਦਾੜ੍ਹੀਆਂ ਮੁੱਛਾਂ ਤੁਸੀਂ ਬਣਾਈਆਂ, ਮੂੰਹ 'ਚ ਬੀੜੀ ਤੇ ਮੂੰਹ 'ਚ ਕੂਲ ਲਿਪਾਂ, ਤੇ ਸਾਨੂੰ ਗੁਰੂ ਤਾਬੇ ਤੇ ਬਹਾ ਦਿਓ। ਤੁਹਾਨੂੰ ਕਿਹੜਾ ਗੁਰੂ ਤਾਬੇ ਬਹਾਊ? ਤੁਹਾਨੂੰ ਤਾਂ ਗੁਰੂ ਘਰ ਨਹੀਂ ਵੜਨ ਦੇਣਾ ਚਾਹੀਦਾ ਹਜੇ ਫਿਰ ਬੇਵਕੂਫਾਂ ਨੂੰ। ਯਾਰ ਜੇ ਕੋਈ ਫੌਜ ਦਾ ਬੰਦਾ ਆ, ਹੁਣ ਫੌਜ 'ਚ ਕਿਸੇ ਨੂੰ ਰੱਖਿਆ ਜਾਂਦਾ ਆ ਤਾਂ ਉਹ ਤਾਂ ਰੱਖਿਆ ਜਾਂਦਾ ਆ, ਉਹ ਫੌਜ ਦੀ ਪੜ੍ਹਾਈ ਕੀਤੀ ਹੁੰਦੀ, ਉਹ ਰੂਲ ਰੈਗੂਲੇਸ਼ਨ ਫੋਲੋ ਕਰਦਾ ਆ, ਰੂਲ ਰੈਗੂਲੇਸ਼ਨ ਵਿੱਚ ਰਹਿੰਦਾ ਆ। ਫੌਜ ਦੀ ਵਰਦੀ ਪਾਉਂਦਾ, ਪਤਾ ਕਿੰਨਾ ਭਾਰ ਹੁੰਦਾ ਫੌਜੀ ਦੇ ਬੰਦੂਕਾਂ ਦਾ ਜਾਂ ਹੋਰ ਚੀਜ਼ਾਂ ਦਾ, ਸਿਰ ਤੇ ਪੱਗ ਦਾ, ਉਹ ਚੀਜ਼ ਨੂੰ ਮੇਨਟੇਨ ਕਰ ਸਕਦਾ। ਹੁਣ ਜੇਕਰ ਜੱਟਾਂ ਨੇ ਕਬਜ਼ਾ ਕੀਤਾ ਤੇ ਉਹ ਅੰਮ੍ਰਿਤਧਾਰੀ ਹੈ ਸਾਰੇ, ਕੋਈ ਤੁਹਾਡੇ ਵਾਂਗੂ ਉਹ ਇਦਾਂ ਤੇ ਨਹੀਂ ਤੁਰੇ ਫਿਰਨ ਦੇ ਕਿ ਖੱਤੀਆਂ ਕਢਾ ਕੇ ਤੇ ਬੀੜੀਆਂ ਮੂੰਹ 'ਚ ਤੇ ਦੋ ਦੋ ਬੰਡਲ ਤੁਸੀਂ ਬੀੜੀਆਂ ਦੇ ਪੀਣੇ, ਤੁਹਾਨੂੰ ਗੁਰੂ ਘਰ ਦਾ ਪ੍ਰਬੰਧ ਦੇ ਦਈਏ। ਲੱਖ ਦੀ ਲਾਹਨਤ ਹੈ ਤੁਹਾਡੇ ਤੇ ਯਾਰ। ਸ਼ਰਮ ਆਉਣੀ ਚਾਹੀਦੀ ਹੈ ਵੀ ਇਹ ਲੋਕਾਂ ਨੂੰ ਇੰਨੀ ਗੱਲ ਕਹਿਣ ਲੱਗਿਆਂ। ਆਪ ਕੁਛ ਕਰਨਾ ਨਹੀਂ, ਜੇਕਰ ਕੋਈ ਕਰ ਰਿਹਾ ਤਾਂ ਦੂਜੇ ਨੂੰ ਕਰਨ ਨਹੀਂ ਦੇਣਾ। ਇਹ ਲੋਕ ਇਨਸਾਨੀਅਤ ਦੇ ਦੁਸ਼ਮਣ ਆ, ਗੁਰੂਆਂ ਦੇ ਦੁਸ਼ਮਣ ਆ, ਸੰਵਿਧਾਨ ਦੇ ਵੀ ਦੁਸ਼ਮਣ ਆ। ਇਹਨਾਂ ਨੇ ਜੈ ਸੰਵਿਧਾਨ ਕਹਿ ਕਹਿ ਕੇ ਐਸਾ ਬੇੜਾ ਗਰਕ ਕਰਤਾ ਸੰਵਿਧਾਨ ਦਾ। ਅੱਜ ਸੰਵਿਧਾਨ ਨੂੰ ਕੋਈ ਇੱਕ ਹਿਸਾਬ ਕਹਿ ਲਈਏ ਵੀ ਗਰੀਬਾਂ ਨੂੰ ਦਬਾਉਣ ਵਾਸਤੇ ਵਰਤਿਆ ਜਾ ਰਿਹਾ, ਸੱਚ ਨੂੰ ਦਬਾਉਣ ਵਾਸਤੇ ਵਰਤਿਆ ਜਾ ਰਿਹਾ। ਇਹ ਲੋਕ ਅਕਿਰਤਘਣ ਲੋਕ ਆ ਗੁਰੂ ਪਿਆਰਿਓ। ਐਸੇ ਲੋਕਾਂ ਨੂੰ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚਰਨਾਂ 'ਚ ਬੇਨਤੀ ਕਰਦਾ, ਪ੍ਰਧਾਨ ਤੇ ਜਥੇਦਾਰ ਦੇ, ਆਪਣੇ ਦਲ ਪੰਥ ਜਿੰਨੇ ਵੀ ਆ ਸਾਡੇ, ਉਹਨਾਂ ਦੇ ਸਾਰੇ ਚਰਨਾਂ ਜਥੇਦਾਰਾਂ ਦੇ ਬੇਨਤੀ ਹੈ ਕਿ ਭਾਈ ਐਸੇ ਮੁੱਦਿਆਂ ਤੇ ਬੋਲੋ, ਇਹਨਾਂ ਨੂੰ ਠੋਕਵਾਂ ਜਵਾਬ ਦਿਓ, ਇਹਨਾਂ ਦੇ ਖਿਲਾਫ ਮੋਰਚਾ ਖੋਲ੍ਹੀਏ, ਇਹਨਾਂ ਨੂੰ ਅਕਲ ਦਈਏ ਵੀ ਸਿੱਖਾਂ ਨਾਲ ਪੰਗਾ ਲੈਣਾ ਕੋਈ ਮਾਮੂਲੀ ਗੱਲ ਨਹੀਂ ਹੈ। ਹੁਣ ਦੱਸੋ ਵੀ ਤੁਸੀਂ ਜਾਗਦੇ ਜੇ, ਤੁਸੀਂ ਜਾਗਦੀ ਜ਼ਮੀਰ ਵਾਲੇ ਜੇ। ਸਿਰਫ ਇਹ ਕੁਝ ਕੁ ਲੋਕ ਹੀ ਆ ਜਿਹੜੇ ਅੰਨ੍ਹੀਆਂ ਭੇਡਾਂ ਬਣ ਕੇ ਬੇਵਕੂਫਾਂ ਵਾਂਗੂ ਵਿਰੋਧਤਾ ਕਰਦੇ ਆ, ਗੁਰੂਆਂ ਦੀ ਵਿਰੋਧਤਾ ਕਰਨ ਦੇ ਬੇਵਕੂਫ ਲੋਕ। ਇਹਨਾਂ ਨੂੰ ਅਕਲ ਨਾਮ ਦੀ ਕੋਈ ਚੀਜ਼ ਹੀ ਹੈ ਨਹੀਂ। ਕਿੱਥੇ ਲਿਖਿਆ ਗੁਰੂ ਰਵਿਦਾਸ ਮਹਾਰਾਜ ਨਾਮਦਾਨ ਵੰਡੋ, ਮੂਰਤੀ ਪੂਜਾ ਕਰੋ? ਕਿੱਥੇ ਲਿਖਿਆ ਬਾਬਾ ਸਾਹਿਬ ਨੇ ਤੁਸੀਂ ਵੀ ਲੋਕਾਂ ਦੇ ਹੱਕ ਮਾਰ ਕੇ ਖਾਓ? ਤੇ ਇੰਨਾ ਲੱਖਾਂ ਕਰੋੜਾਂ ਰੁਪਈਆ ਇਹਨਾਂ ਨੇ ਲਾਇਆ ਜਿਹੜਾ ਮਜ਼੍ਹਬੀ ਸਿੱਖਾਂ ਤੇ ਵਾਲਮੀਕੀ ਭੈਣ ਭਰਾਵਾਂ ਨੂੰ ਰਿਜ਼ਰਵੇਸ਼ਨ ਨਾ ਮਿਲੇ। ਕਿੰਨੇ ਪੈਸੇ ਬਰਬਾਦ ਕੀਤੇ। ਫਿਰ ਇਹ ਤੁਹਾਡੇ ਦੁਸ਼ਮਣ ਹੀ ਹੋਏ। ਤੁਹਾਡੀ ਭਾਈਚਾਰਕ ਸਾਂਝ ਕਿਹਦੇ ਨਾਲ ਹੋਈ? ਇਹਨਾਂ ਨਾਲ ਭਾਈਚਾਰਕ ਸਾਂਝ ਪਾ ਕੇ ਤੁਸੀਂ ਕਰੋਗੇ ਕੀ? ਇਹ ਤੇ ਦੁਸ਼ਮਣ ਆ, ਇਹ ਤੁਹਾਨੂੰ ਅੱਗੇ ਵੱਧਦਾ ਵੇਖਣਾ ਨਹੀਂ ਚਾਹੁੰਦੇ, ਕਿਉਂਕਿ ਸਾਡੇ ਗੁਰੂ ਪਿਆਰਿਓ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰਾ ਬਹੁਤ ਕਹਿ ਲਈਏ ਵੀ ਆਰਥਿਕ ਪੱਖੋਂ ਕਮਜ਼ੋਰ ਆ, ਫਾਈਨੈਂਸ਼ੀਅਲੀ ਬਹੁਤ ਵੀਕ ਆ। ਇਹ ਲੋਕ ਨਹੀਂ ਚਾਹੁੰਦੇ ਕਿ ਇਹ ਲੋਕ ਅੱਗੇ ਵੱਧ ਜਾਣ, ਕਿਉਂਕਿ ਇਹਨਾਂ ਨੂੰ ਪਤਾ ਮਜ਼੍ਹਬੀ ਸਿੱਖਾਂ ਦੇ ਸਿਰਾਂ 'ਚ ਦਸਤਾਰਾਂ ਆ, ਦਾੜ੍ਹੇ ਆ, ਕੇਸ ਆ, ਅੰਮ੍ਰਿਤਧਾਰੀ ਆ, ਉਹ ਚੀਜ਼ ਇਹਨਾਂ ਨੂੰ ਚੁੱਭਦੀ ਆ, ਉਹ ਚੀਜ਼ ਸਰੂਪ ਤੇ ਇਹਨਾਂ ਨੂੰ ਚੁੱਭਦਾ, ਸਰੂਪ ਵੇਖ ਕੇ ਇਹਨਾਂ ਨੂੰ ਦੰਦਲਾਂ ਪੈਂਦੀਆਂ। ਸੋ ਗੁਰੂ ਪਿਆਰਿਓ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪਹਿਲੀ ਦੋ ਵੀਡੀਓ ਮੈਂ ਕਮੈਂਟ ਸੈਕਸ਼ਨ 'ਚ ਪਾ ਦਿਆਂਗਾ, ਦੇਖ ਲਿਓ। ਉਹ ਫੋਟੋ ਵੀ ਜਿਹੜੀ ਮੈਂ ਤੁਹਾਨੂੰ ਕਹੀ, ਜਿਹਦੇ ਵਿੱਚ ਅੰਮ੍ਰਿਤ ਬਾਣੀ ਦੇ ਲਾਗੇ ਬਹਿ ਕੇ ਇਹਨਾਂ ਦਾ ਸਾਧ ਮੱਥੇ ਟਿਕਾਈ ਜਾ ਰਿਹਾ, ਉਹ ਵੀ ਮੈਂ ਫੋਟੋ ਪਾ ਦਿਆਂਗਾ ਤੇ ਦੇਖ ਲਿਓ ਗੁਰੂ ਪਿਆਰਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।